ਮੈਂ ਗੁਰਨੀਤ ਸਿੰਘ, ਪੁੱਤਰ ਸਰਦਾਰ ਜਗਵੀਰ ਸਿੰਘ, ਪਿੰਡ ਲੰਬੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਲਗਭਗ ਪੰਜਾਹ ਕੁ ਏਕੜ ਦੀ ਖੇਤੀ ਕਰਦਾ ਹਾਂ ਜੀ। ਪਿਛਲੇ ਸਾਲ ਅਸੀਂ ਡਾਕਟਰ daler singh ਦੀ ਤਕਨੀਕ ਅਨੁਸਾਰ ਬਗੈਰ ਕੱਦੂ ਕੀਤੇ ਸੱਤ ਕਿੱਲੇ ਝੋਨਾ ਲਾਇਆ ਸੀ, ਅੱਡੋ ਅੱਡ ਜਿਵੇਂ ਸਾਡੇ ਖੇਤ ਆ। ਇਸ ਵਾਰ ਅਸੀਂ ਸਟਾਰਟ ਹੀ ਲਗਭਗ ਨੌ ਕਿੱਲਿਆਂ ਤੋਂ ਕਰ ਰਹੇ ਹਾਂ। ਅਤੇ ਵੈਸੇ ਤਾਂ ਅਸੀਂ ਜ਼ਿਆਦਾ ਜਿਹੜਾ ਝੋਨਾ ਅਸੀਂ ਛੋਟੀਆਂ ਵਰਾਇਟੀਆਂ ਲਾਉਣੇ ਆ, ਪਰ ਇਸ ਵਾਰ ਸਿਰਫ ਪਾਣੀ ਜਦੋਂ ਨਹਿਰੀ ਪਾਣੀ ਦੀ ਵਾਰੀ ਦੇ ਹਿਸਾਬ ਨਾਲ ਅਸੀਂ ਸਿਰਫ ਇੱਕ ਖੇਤ ਹੀ ਅਗੇਤਾ ਝੋਨਾ ਲਾ ਰਹੇ ਹਾਂ ਵੀ ਪਾਣੀ ਦੀ ਵਾਰੀ ਸਮਝੂਗੀ। ਅਤੇ ਇਹ ਅਸੀਂ ਜਿਹੜਾ ਖੇਤ ਤਿਆਰ ਕੀਤਾ, ਇਹ ਸਾਡੀ ਰਾਤ ਵਾਰੀ ਸੀ, ਤਿੰਨ ਵਾਰੀ ਸੁਹਾਗਾ ਮਾਰ ਕੇ ਅਤੇ ਅਸੀਂ ਪਾਣੀ ਛੱਡਤਾ ਸੀਗਾ ਅਤੇ ਹੁਣ ਮਤਲਬ ਲੇਬਰ ਝੋਨਾ ਲਾ ਰਹੀ ਆ। ਅਤੇ ਇਹ ਡਾਕਟਰ daler singh ਦੀ ਤਕਨੀਕ ਸਾਨੂੰ ਲਗਭਗ ਅਸੀਂ ਦੋ ਤਿੰਨ ਸਾਲਾਂ ਤੋਂ ਨੋਟ ਕਰ ਰਹੇ ਹਾਂ। ਅਤੇ ਅਸੀਂ ਯੂਨੀਵਰਸਿਟੀ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਬੰਦਾ ਜਦੋਂ ਲਗਾਤਾਰ ਵੀਹ ਸਾਲ ਹੋ ਗਏ ਇੱਕੋ ਗੱਲ ਰਿਪੀਟ ਕਰ ਰਿਹਾ, ਵੀ ਤੁਸੀਂ ਉਹਨਾਂ 'ਤੇ ਗੌਰ ਕੀਤਾ ਜਾਵੇ। ਪੰਜਾਬ ਦਾ ਵਾਟਰ ਲੈਵਲ ਬੜਾ ਡੂੰਘਾ ਜਾ ਰਿਹਾ, ਸਾਡੇ ਏਰੀਏ ਨੂੰ ਛੱਡ ਕੇ ਬਾਕੀ ਪੰਜਾਬ ਦਾ ਵਾਟਰ ਲੈਵਲ ਜ਼ਿਆਦਾ ਡੂੰਘਾ ਕਰਨ ਕਰਕੇ ਮਤਲਬ ਖਤਰਨਾਕ ਸਥਿਤੀ 'ਚ ਜਾ ਰਿਹਾ। ਤੋ ਇਸ 'ਤੇ ਗੌਰ ਕੀਤਾ ਜਾਵੇ, ਇਹਦੇ ਨਾਲ ਵਾਟਰ ਲੈਵਲ ਨਹੀਂ ਡਿੱਗਦਾ, ਝੋਨੇ ਨੂੰ ਬਿਮਾਰੀ ਬੜੀ ਘੱਟ ਲੱਗਦੀ ਆ ਅਤੇ ਹੋਰ ਖਰਚੇ ਵੀ ਬੜੇ ਘੱਟਦੇ ਨੇ। ਧੰਨਵਾਦ। ਬਾਕੀ ਜੀ ਆਹ ਮੇਰਾ ਕੰਮ ਆ ਜਿਹੜਾ ਸਾਡਾ ਖੇਤ ਸਾਂਭਦਾ ਮੇਰੇ ਪਿੱਛੋਂ, ਅਤੇ ਇਹਦੇ ਤੋਂ ਵੀ ਆਪਾਂ ਕੋਈ ਵਿਚਾਰ ਲੈਂਦੇ ਹਾਂ ਵੀ ਇਹਨਾਂ ਨੂੰ ਕੀ ਫਰਕ ਲੱਗਿਆ।
ਹਾਂਜੀ, ਇਹ ਜੀ ਇੱਕ ਵਾਰੀ ਚੁੰਝੂ ਮਾਰੇ ਜਚਾ ਕੇ, ਦੋ ਵਾਰੀ ਕਲਟੀਵੇਟਰ ਮਾਰਦੇ ਜਚਾ ਕੇ ਜੀ, ਤਿੰਨ ਵਾਰੀ ਸੁਹਾਗਾ ਮਾਰਦਾ ਜਚਾ ਕੇ, ਬਿਲਕੁਲ ਸੁੱਕਾ ਹੀ ਕੱਦੂ ਕਰਿਆ। ਇਹਨਾਂ ਬਿਮਾਰੀ ਬਹੁਤ ਘੱਟ ਪੈਂਦੀ ਹੈ ਜੀ। ਝੋਨਾ ਚੰਗਾ ਹੋ ਜਾਂਦਾ, ਤਣੇ ਸੌਖੇ ਮਾਰ ਲੈਂਦਾ ਵਧੀਆ। ਗਾਂਹ ਕਣਕ ਦੀ ਬਿਜਾਈ ਹੈ, ਬੜੀ ਸੌਖੀ ਹੈ, ਕਣਕ ਬਹੁਤ ਵਧੀਆ ਉੱਗਰਦੀ ਹੈ। ਬੀਜਣ ਵਿੱਚ ਜ਼ੀਰੋ ਨਾਲ ਬੀਜਣੀ ਹੁੰਦੀ ਹੈ ਅਸੀਂ, ਬਾਹਲੇ ਵਧੀਆ ਕਣਕ ਉਠਾ ਕਰਦੀ ਉਦੋਂ, ਪਰ ਉਦੋਂ ਕਣਕ ਨੂੰ ਬਿਮਾਰੀ ਨਹੀਂ ਪੈਂਦੀ, ਨਾ ਝੋਨੇ ਨੂੰ ਬਿਮਾਰੀ ਪੈਂਦੀ ਹੈ। ਬਿਲਕੁਲ ਬਹੁਤ ਵਧੀਆ ਜਿਹੜਾ ਇਹ ਬਿਨਾਂ ਕੱਦੂ ਵਾਲਾ ਵਾਹਣ ਬਹੁਤ ਚੰਗਾ ਵਾਹਣ ਹੈ ਬਣਦਾ ਇਸ ਤਰ੍ਹਾਂ ਹੀ।